ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਆਪਾਂ ਲੱਗੇ ਹਾਂ ਅੱਜ ਬੱਚਿਆਂ ਨੂੰ ਚੂਰੀ ਬਣਾ ਕੇ ਦੇਣ। ਇੱਕ ਨੇ ਚੂਰੀ ਖਾਣੀ ਆ, ਇੱਕ ਨੇ ਨਮਕੀਨ ਪਰੌਂਠੇ ਹੀ ਖਾਣੇ ਆ। ਤੇ ਇਹ ਇੱਕ ਬੱਚੇ ਦੀ ਬਣਨ ਲੱਗੀ ਚੂਰੀ, ਤੇ ਇਸ ਲਈ ਆਪਾਂ ਕੀਤੇ ਆ ਚਾਰ ਪੇੜੇ। ਆਹ ਆਪਣੇ ਕੋਲ ਹੈਗਾ ਦੇਸੀ ਘਿਓ, ਇਹਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਾਂਗੇ। ਇਹ ਹੈਗਾ ਘਰ ਦਾ ਦੇਸੀ ਘਿਓ। ਆਹ ਮੈਂ ਬਾਹਰ ਕੱਢ ਕੇ ਰੱਖਿਆ ਹੋਇਆ ਸੀ ਘਿਓ, ਉਹਦੇ 'ਚੋਂ ਖਤਮ ਹੋ ਗਿਆ। ਇਹ ਘਿਓ ਫਰਿੱਜ 'ਚ ਸੀ, ਇਹਨੂੰ ਹੁਣ ਮੈਂ ਗਰਮ ਕਰੂੰਗੀ। ਤੇ ਸੋ ਆਪਾਂ ਇਹਦੇ ਬਣਾਉਂਦੇ ਆ ਪਰੌਂਠੇ। ਤੇ ਇਹ ਪੇੜੇ ਕਰ ਲਏ ਨੇ। ਇੱਧਰ ਆਪਣਾ ਗੈਸ ਬਲ ਰਿਹਾ, ਸਿਮ ਕੀਤਾ ਸੀ ਮੈਂ। ਪੇੜੇ ਕਰ ਲਵਾਂ ਤੇ ਹੁਣ ਆਪਾਂ ਬਣਾਉਂਦੇ ਆ ਪਰੌਂਠੇ। ਜੀ, ਇਹ ਪਰੌਂਠੇ ਹੋ ਗਏ ਤਿਆਰ। ਇਹ ਆਪਾਂ ਇਹਦੇ ਲਈ ਚਾਰ ਪਰੌਂਠੇ ਤਿਆਰ ਕੀਤੇ ਆ। ਪਰੌਂਠੇ ਹੋ ਗਏ ਤਿਆਰ। ਇਹਦੇ ਲਈ ਆਹ ਘਿਓ ਏ ਦੇਸੀ, ਤੇ ਸ਼ੱਕਰ ਆਪਣੇ ਕੋਲ ਖਤਮ ਸੀ, ਉਹ ਮੈਂ ਇੱਕਦਮ ਵੇਖਿਆ ਤੇ ਸ਼ੱਕਰ ਹੈਗੀ ਨਹੀਂ ਸੀ। ਤੇ ਆਹ ਲਿਆ ਏ ਬਰਤਨ, ਜਿਹਦੇ ਵਿੱਚ ਆਪਾਂ ਇਹਨਾਂ ਨੂੰ ਮਤਲਬ ਕਿ ਕੁੱਟਾਂਗੇ ਚੂਰੀ ਨੂੰ। ਤੇ ਹੁਣ ਆਪਾਂ ਇਹਦੇ ਕੁੱਟਣ ਦੀ ਕਰਦੇ ਹਾਂ ਤਿਆਰੀ। ਪਹਿਲਾਂ ਪਰੌਂਠਿਆਂ ਵਿੱਚ ਵੀ ਚੰਗਾ ਘਿਓ ਲਾਇਆ ਤੇ ਹੁਣ ਪਰੌਂਠੇ ਹੈਗੇ ਹਜੇ ਗਰਮ। ਤੇ ਹੁਣ ਆਪਾਂ ਪਾ ਲਾਂਗੇ ਥੋੜ੍ਹੀ ਜਿਹੀ ਖੰਡ। ਵੈਸੇ ਤਾਂ ਮੈਂ ਹਮੇਸ਼ਾ ਸ਼ੱਕਰ ਹੀ ਪਾਉਂਦੀ ਹਾਂ, ਪਰ ਹੁਣ ਇਹ ਆ ਵੀ ਮਜਬੂਰੀ ਦੇ ਵਿੱਚ ਮੈਨੂੰ ਖੰਡ ਪਾਉਣੀ ਪਈ ਹੈ। ਨਾਲ ਨਾਲ ਆਪਾਂ ਥੋੜ੍ਹਾ ਥੋੜ੍ਹਾ ਘਿਓ ਪਾਉਂਦੇ ਜਾਵਾਂਗੇ ਤੇ ਨਾਲ ਨਾਲ ਚੂਰੀ। ਅਜੇ ਨਾ ਪਰੌਂਠੇ ਵੀ ਬੜੇ ਗਰਮ ਨੇ। ਤੇ ਇਸ ਤਰ੍ਹਾਂ ਆਪਾਂ ਸਾਰੀ ਚੂਰੀ ਨੂੰ ਕੁੱਟ ਲਵਾਂਗੇ। ਲਓ ਜੀ, ਇਹ ਚੂਰੀ ਵੇਖੋ, ਚੂਰੀ ਬਣ ਕੇ ਹੋ ਗਈ ਤਿਆਰ, ਜਿਹਨੂੰ ਚੂਰੀ ਕਹਿੰਦੇ ਨੇ। ਵੇਖੋ ਚੂਰੀ, ਚੂਰੀ ਤੇ ਖਾਧਿਆਂ ਚੂਰੀ ਦਾ ਪਤਾ ਲੱਗਦਾ ਵੀ ਇਹ ਚੂਰੀ ਹੈ। ਹੁਣ ਆਪਾਂ ਇਹਦੇ 'ਚ ਕੌਲੇ 'ਚ ਪਾ ਕੇ ਤੇ ਸਿੰਮੂ ਨੂੰ ਦੇ ਦਿੰਦੇ ਹਾਂ। ਸਾਡੇ ਚੂਰੀ ਖਾਣ ਦਾ ਸ਼ੌਕੀਨ ਇੱਕ ਹੀ ਬੰਦਾ ਸਿੰਮੂ, ਸਭ ਤੋਂ ਜ਼ਿਆਦਾ।
ਦੇਖੋ, ਪਤਾ ਲੱਗਦਾ ਨਾ ਵੀ ਚੂਰੀ ਬਣੀ ਹੈ। ਹਾਂਜੀ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਚੂਰੀ ਕਿਵੇਂ ਦੀ ਲੱਗੀ ਤੇ ਜ਼ਰੂਰ ਦੱਸਿਓ ਤੁਹਾਨੂੰ ਇਹ ਕੁੱਟੀ ਹੋਈ ਚੂਰੀ ਕਿਸ ਤਰ੍ਹਾਂ ਦੀ ਲੱਗੀ। ਜੇ ਆਪਾਂ ਇਹਦੇ ਵਿੱਚ ਸ਼ੱਕਰ ਪਾਈਏ ਤੇ ਹੋਰ ਵੀ ਜ਼ਿਆਦਾ ਵਧੀਆ ਗੱਲ ਹੁੰਦੀ। ਮੈਂ ਵੈਸੇ ਬਣਾਉਂਦੀ ਵੀ ਹਮੇਸ਼ਾ ਸ਼ੱਕਰ ਵਿੱਚ ਆ, ਪਰ ਅੱਜ ਅਚਾਨਕ ਸਿੰਮੂ ਨੇ ਮੰਗ ਲਈ ਤੇ ਸ਼ੱਕਰ ਖਤਮ ਸੀਗੀ, ਕਿਉਂਕਿ ਬਰਸਾਤਾਂ ਦਾ ਮੌਸਮ ਹੈ ਨਾ, ਤੇ ਹੁਣ ਜ਼ਿਆਦਾ ਚੀਜ਼ ਨਹੀਂ ਲਿਆ ਕੇ ਰੱਖਦੇ ਤੇ ਹਰ ਚੀਜ਼ ਸਲਾਬੀ ਜਿਹੀ ਹੋ ਜਾਂਦੀ ਆ, ਤੇ ਤਾਂ ਕਰਕੇ ਤੇ ਅਜੇ ਅੱਜ ਹੀ ਖਤਮ ਹੋਈ ਹੈ ਵੈਸੇ। ਤੇ ਹੁਣ ਇਹ ਬਣਾਈ ਹੈ ਖੰਡ ਵਿੱਚ। ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਚੂਰੀ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ। ਤੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।